ਗੁਰੂ ਅੰਗਦ ਦੇਵ ਜੀ ਦੇ ਸਮੇਂ ਕਿਸ ਔਰਤ ਨੇ ਪੰਗਤ ਪ੍ਰਥਾ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ ਸੀ? Option number 1 Bibi Khivi, option number 2 Bibi Bhani, option number 3 Bibi Nanaki, option number 4 Bibi Mohri. ਸਹੀ ਜਵਾਬ ਹੈ ਆਪਸ਼ਨ ਨੰਬਰ 1 ਬੀਬੀ ਖੀਵੀ। ਗੁਰੂ ਅੰਗਦ ਦੇਵ ਜੀ ਦੇ ਸਮੇਂ ਸਿੱਖਾਂ ਦਾ ਮੁੱਖ ਕੇਂਦਰ ਕਿਹੜਾ ਸੀ? Option number 1 Khadur Sahib, option number 2 Goindwal, option number 3 Kartarpur, option number 4 Talwandi Sabo. ਸਹੀ ਆਨਸਰ ਹੈ ਜੀ ਆਪਸ਼ਨ ਨੰਬਰ 3 ਕਰਤਾਰਪੁਰ। ਸਿੱਖ ਧਰਮ ਵਿੱਚ ਪਹਿਲੀ ਵਾਰ ਉਦਾਸੀਆਂ ਦਾ ਵਿਰੋਧ ਕਿਸ ਨੇ ਕੀਤਾ? Option number 1 Guru Nanak Dev ji, option number 2 Baba Sri Chand ji, option number 3 Guru Angad Dev ji, option number 4 ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਸਹੀ ਆਨਸਰ ਹੈ ਆਪਸ਼ਨ ਨੰਬਰ 2 ਬਾਬਾ ਸ੍ਰੀ ਚੰਦ ਜੀ। ਗੁਰੂ ਅੰਗਦ ਦੇਵ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਨਿਯੁਕਤ ਕੀਤਾ? Option number 1 Guru Arjan Dev ji, option number 2 Guru Amardas ji, option number 3 Guru Ramdas ji, option number 4 Guru Nanak Dev ji. ਸਹੀ ਆਨਸਰ ਹੈ ਆਪਸ਼ਨ ਨੰਬਰ 2 ਗੁਰੂ ਅਮਰਦਾਸ ਜੀ। ਸਿੱਖ ਪੰਥ ਵਿੱਚ ਕਿਸ ਨੇ ਮੱਲ ਅਖਾੜੇ ਦਾ ਪ੍ਰਬੰਧ ਕੀਤਾ ਹੈ? Option number 1 Guru Nanak Dev ji, option number 2 Guru Angad Dev ji, option number 3 Guru Hargobind ji, option number 4 Guru Gobind Singh ji. ਸਹੀ ਜਵਾਬ ਹੈ ਜੀ ਆਪਸ਼ਨ ਨੰਬਰ 2 ਗੁਰੂ ਅੰਗਦ ਦੇਵ ਜੀ। ਸਿੱਖ ਧਰਮ ਵਿੱਚ ਸਰੀਰਕ ਅਨੁਸ਼ਾਸਨ ਦੀ ਪਰੰਪਰਾ ਕਿਸ ਨੇ ਸ਼ੁਰੂ ਕੀਤੀ? Option number 1 Guru Nanak Dev ji, option number 2 Guru Angad Dev ji, option number 3 Guru Hargobind ji, option number 4 Guru Gobind Singh ji.
ਸਹੀ ਆਨਸਰ ਹੈ ਜੀ ਆਪਸ਼ਨ ਨੰਬਰ 2, ਗੁਰੂ ਅੰਗਦ ਦੇਵ ਜੀ। ਹਾਂਜੀ, ਜਿਵੇਂ ਕਿ ਤੁਸੀਂ ਪੜ੍ਹਿਆ ਹੈਗਾ ਥੰਬਨੇਲ ਦੇ ਵਿੱਚ, ਜੀਕੇ ਦੇ ਪ੍ਰਸ਼ਨਾਂ ਦੇ ਉੱਤਰਾਂ ਨੂੰ ਲੰਬੇ ਸਮੇਂ ਤੱਕ ਕਿਵੇਂ ਯਾਦ ਰੱਖ ਸਕੀਏ, ਹਨਾ? ਤੇ ਆਓ ਤੁਹਾਨੂੰ ਦੱਸ ਦਿਆਂਗੇ ਇਹ ਫਾਰਮੂਲਾ ਵੀ ਆਪਾਂ ਕਿਵੇਂ ਯਾਦ ਰੱਖ ਸਕੀਏ ਜੀਕੇ ਦੇ ਪ੍ਰਸ਼ਨ ਤੇ ਉੱਤਰਾਂ ਨੂੰ। ਸੋ ਸਭ ਤੋਂ ਪਹਿਲਾਂ ਤਾਂ ਜਿਹੜੇ ਵੀ ਮੇਰੇ ਵੀਰ ਨਵੇਂ ਆਏ ਨੇਗੇ ਮੇਰੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲੈਣ, ਤਾਂ ਕਿ ਉਹਨਾਂ ਨੂੰ ਮੇਰੀ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਮਿਲਦੀ ਰਹੇ। ਠੀਕ ਹੈ ਜੀ। ਜਿਵੇਂ ਕਹਿੰਦੇ ਨੇ ਕਿ ਫੈਲੇ ਵਿੱਦਿਆ ਚਾਨਣ ਹੋਏ। ਸੋ ਜਿਹੜਾ ਗਿਆਨ ਹੈਗਾ, ਇਹ ਵੰਡਣ ਨਾਲ ਹੀ ਵੱਧਦਾ ਹੈਗਾ। ਜੇ ਇਹਨੂੰ ਆਪਾਂ ਆਪਣੇ ਤੱਕ ਸੀਮਿਤ ਰੱਖਾਂਗੇ ਤਾਂ ਇਹ ਆਪਣੇ ਤੱਕ ਹੀ ਰਹਿ ਜਾਵੇਗਾ। ਸੋ ਜਿੰਨਾ ਆਪਾਂ ਗਿਆਨ ਵੰਡਾਂਗੇ, ਉਨਾ ਇਹ ਵਧੀ ਜਾਵੇਗਾ, ਆਪਣਾ ਗਿਆਨ ਵਧੀ ਜਾਵੇਗਾ। ਸੋ ਜਿਹੜੇ ਵੀਰ ਨਵੇਂ ਆਏ ਨੇਗੇ ਵੀਡੀਓ ਤੇ, ਉਹਨਾਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਲਾਈਕ ਕਰਕੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦੇਣ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦੇਣ। ਤੋ ਆਓ ਜੀ, ਤੁਹਾਨੂੰ ਦੱਸ ਦਿਆਂਗੇ ਆਪਾਂ ਵੀ ਕਿਵੇਂ ਆਪਾਂ ਯਾਦ ਰੱਖ ਸਕੀਏ ਜੀਕੇ ਦੇ ਪ੍ਰਸ਼ਨ ਉੱਤਰ। ਵੱਧ ਤੋਂ ਵੱਧ ਲੋਕ ਮੋਬਾਇਲ ਤੋਂ ਹੀ ਪੜ੍ਹਦੇ ਨੇਗੇ, ਕਿਉਂਕਿ ਹੁਣ ਕਿਤਾਬਾਂ ਦਾ ਉਨਾ ਜ਼ਮਾਨਾ ਨਹੀਂ ਰਿਹਾ, ਪੀਡੀਐਫ ਆ ਗਈਆਂ ਨੇਗੀਆਂ। ਪੀਡੀਐਫ ਦੇ ਵਿੱਚ ਕਿਤਾਬਾਂ ਕਨਵਰਟ ਹੋ ਜਾਂਦੀਆਂ ਨੇਗੀਆਂ, ਬੁੱਕਾਂ ਜੋ ਵੀ ਨੇਗੀਆਂ। ਜਿਹੜੇ ਆਪਾਂ ਵੀਡੀਓ ਦੇ ਵਿੱਚ ਪ੍ਰਸ਼ਨ ਪੁੱਛ ਰਹੇ ਹਾਂਗੇ ਜੀਕੇ ਦੇ, ਸਭ ਤੋਂ ਪਹਿਲਾਂ ਪ੍ਰਸ਼ਨ ਚੱਲ ਰਿਹਾ ਹੈਗਾ, ਉਸ ਤੋਂ ਬਾਅਦ ਆਨਸਰ ਚੱਲ ਰਹੇ ਨੇਗੇ, ਫਿਰ ਉਸ ਤੋਂ ਬਾਅਦ ਟਾਈਮਿੰਗ ਚੱਲ ਰਹੀ ਹੈਗੀ, ਫਿਰ ਉਸ ਤੋਂ ਬਾਅਦ ਆਨਸਰ ਨੂੰ ਹਾਈਲਾਈਟ ਕੀਤਾ ਜਾਂਦਾ ਮੇਰੀ ਵੀਡੀਓ ਦੇ ਵਿੱਚ। ਸੋ ਤੁਸੀਂ ਚਾਹੇ ਮੇਰੇ ਚੈਨਲ ਤੇ ਜੀਕੇ ਦੀ ਵੀਡੀਓ ਦੇਖ ਰਹੇ ਹੋ, ਚਾਹੇ ਕਿਸੇ ਵੀ ਹੋਰ ਪਰਸਨ ਦੇ ਚੈਨਲ ਤੇ ਵੀਡੀਓ ਦੇਖ ਰਹੇ ਹੋ, ਤਾਂ ਤੁਹਾਨੂੰ ਇੱਕੋ ਇੱਕ ਬੇਨਤੀ ਕਰਦਾਗਾ, ਯਾਦ ਰੱਖਣ ਦਾ ਇੱਕੋ ਇੱਕ ਸੌਖਾ ਤਰੀਕਾ ਗਾ, ਚਾਹੇ ਤੁਸੀਂ ਗਲਤ ਆਨਸਰ ਦੇਵੋ, ਚਾਹੇ ਸਹੀ ਆਨਸਰ ਦੇਵੋ, ਪਰ ਉਸ ਦੀ ਵੀਡੀਓ ਤੇ ਕਮੈਂਟ ਇੱਕ ਜ਼ਰੂਰ ਕਰੋ, ਆਨਸਰ ਦਾ ਰਿਪਲਾਈ ਜ਼ਰੂਰ ਕਰੋ। ਆਨਸਰ ਦਾ ਰਿਪਲਾਈ ਤੁਸੀਂ ਨੇ ਕਦੋਂ ਕਰਨਾ ਗਾ, ਕਮੈਂਟ ਕਦੋਂ ਕਰਨਾ ਗਾ? ਜਦੋਂ ਟਾਈਮਿੰਗ ਸਟਾਰਟ ਹੁੰਦੀ ਹੈਗੀ। ਟਾਈਮਿੰਗ ਦੇ ਐਂਡ ਹੋਣ ਤੱਕ, ਸਟਾਰਟ ਤੋਂ ਐਂਡ ਹੋਣ ਤੱਕ ਤੁਸੀਂ ਆਪਣਾ ਆਨਸਰ ਵੀਡੀਓ ਦੇ ਵਿੱਚ ਕਮੈਂਟ ਰਾਹੀਂ ਜ਼ਰੂਰ ਦੇਵੋ। ਇਹਦੇ ਨਾਲ ਕੀ ਹੋਵੇਗਾ? ਜਦੋਂ ਤੁਸੀਂ ਕਮੈਂਟ ਕਰੋਗੇ ਤਾਂ ਤੁਹਾਡੇ ਯਾਦ ਰਹੇਗਾ ਵੀ ਹਾਂ, ਮੈਂ ਕਮੈਂਟ ਕੀਤਾ ਸੀ ਅਤੇ ਮੈਨੂੰ ਉਹਦਾ ਰਿਪਲਾਈ ਮਿਲਿਆ ਸੀ। ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋਗੇ ਤਾਂ ਤੁਹਾਨੂੰ ਤੁਹਾਡੇ ਕਮੈਂਟ ਦਾ 100% ਰਿਪਲਾਈ ਵੀ ਮਿਲੇਗਾ ਅਤੇ ਉਸ ਦਾ ਸਹੀ ਜਵਾਬ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿੱਤਾ ਹੀ ਹੋਇਆ ਹੈਗਾ। ਸੋ ਮੇਰੀ ਤਾਂ ਇਹੀ ਬੇਨਤੀ ਹੈਗੀ ਕਿ ਤੁਸੀਂ ਗਿਆਨ ਨੂੰ ਅੱਗੇ ਫੈਲਾਓ, ਅੱਗੇ ਵਧਾਓ। ਮੇਰਾ ਵੀ ਇਹੀ ਕੰਮ ਆ, ਮੈਂ ਤਾਂ ਵੀਡੀਓ ਬਣਾ ਦਿੰਦਾ ਗਾ, ਅੱਗੇ ਸ਼ੇਅਰ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਹੈਗੀ। ਸੋ ਸਾਰਿਆਂ ਤੋਂ ਬੇਨਤੀ ਹੈਗੀ ਕਿ ਤੁਹਾਨੂੰ ਮੇਰੀ ਜੇ ਵੀਡੀਓ ਵਧੀਆ ਲੱਗੇ ਤਾਂ ਇੱਕ ਲਾਈਕ ਅਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਜਿਹੜੇ ਵੀਰ ਨਵੇਂ ਆਏ ਨੇਗੇ ਵੀਡੀਓ ਦੇਖਣ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।